ਸੁਰਖਪੁਰੀਆ ਜਾਦਾ ਵੀ ਆ ਗਿਆ, ਤਾੜੀ ਮਾਰੋ ਇੱਕ ਵਾਰੀ ਖੁੱਲ ਕੇ ਜ਼ੋਰਦਾਰ। ਤੇ ਪਿੱਛੇ ਪਿੱਛੇ ਬਲਵੀਰ ਸਿੰਘ pala jalalpur ਵੀ ਆ ਗਿਆ। ਇਹ ਐਸਪੀ ਲਾਹੌਰੀਏ ਨਾਲ ਪਿਆਰ। ਤੇ ਮਦਨ ਗੋਪਾਲ ਬੋਪਾ ਰਾਏ ਜੀ, ਤੁਹਾਡਾ ਵੀ ਧੰਨਵਾਦ। ਉਹ ਵੀ ਪੁੱਜ ਗਏ, ਇਹ ਵੀ ਨਿਊਜ਼ੀਲੈਂਡ ਦੀ ਧਰਤੀ ਤੇ ਕਹਿੰਦੇ। ਤੇ ਨਾਲ ਦਲਜੀਤ ਸਿੰਘ ਜੀ ਨਡਾਲਾ ਸਾਹਿਬ ਪੁੱਜ ਚੁੱਕੇ। ਨਡਾਲਾ ਸਾਹਿਬ ਜੀਆਂ ਨੂੰ ਵੱਡਾ ਧੰਨਵਾਦ। ਤੇ ਮਦਨ ਗੋਪਾਲ ਬੋਪਾ ਰਾਏ ਜੀ ਤੇ ਪ੍ਰਿੰਸ, ਇਹ ਵੀ ਟਾਕਾ ਲੈਣ ਗੁਰੂ ਘਰ ਦੀ ਗਰਾਊਂਡਾਂ 'ਚ ਵਿਸਲਾ ਮਾਰ ਕੇ ਆਏ ਨੇ, ਵੱਡਾ ਧੰਨਵਾਦ। ਹਰਪਿੰਦਰ ਜਲਾਲ ਤੇ ਬੂਟਾ ਉਮਰਾਨੀਆ ਸਾਡੇ ਵੱਡੇ ਵੀਰ, ਵੱਡੇ ਵੀਰ। ਆ ਕੌਣ ਆ ਗਿਆ? ਆਹ ਸਾਹਮਣੇ ਵੇਖੋ ਜਰਾ, ਖਡੂਰ ਸਾਹਿਬ ਦੀ ਧਰਤੀ ਦਾ। ਇੱਧਰ ਰੁਪਿੰਦਰ ਕੁਝ ਦੱਸ ਕੇ ਗਿਆ, ਕਬੱਡੀ ਦਾ ਅਜੂਬਾ ਮਾਣੂਕੇ ਗਿੱਲ ਜੀਵਨ ਹੀ ਪੁੱਜ ਗਿਆ। ਆ ਵੀ ਜੀਵਨ ਅੰਦਰ, ਜਿਹਨੂੰ ਵੀਹ ਮਾਰਚ ਜਲਾਲ ਪਿੰਡ ਦੇ ਵਿੱਚ ਵੱਡੀ ਗੱਡੀ ਦੇ ਨਾਲ ਆ ਵੀ ਮੇਰੀ ਬੇਨਤੀ ਹੈ ਜੀਵਨ ਮਾਣੂਕੇ ਗਿੱਲਾਂ ਵਾਲਾ ਗੱਲਾਂ ਸਿੰਘ ਮਹਿੰਦਰ ਸਿੰਘ ਕੋਚ ਸਾਹਿਬ, ਤੁਹਾਡਾ ਵੀ ਧੰਨਵਾਦ ਹੈ ਬਹੁਤ ਬਹੁਤ। ਜੈ ਧਾਲੀਵਾਲ ਜੀ, ਜੀ ਆਇਆਂ ਨੂੰ। ਸਾਢੇ ਪੰਜ ਲੱਖ ਦੀਆਂ ਢੰਡਿਆਂ ਦੇ ਵਿੱਚ ਰੇਡਾਂ ਪਾਈਆਂ ਤੇ ਕਿਸਾਨੀ ਸੰਘਰਸ਼ ਦਾ ਯੋਧਾ। ਇੱਕ ਤਾੜੀ ਮਾਰੋ ਯਾਰ ਜੀਵਨ ਮਾਣੂਕੇ ਗਿੱਲਾਂ ਵਾਲੇ ਦੇ ਨਾਂ ਤੇ। ਕਬੱਡੀ ਦਾ ਅਜੂਬਾ ਜੀਵਨ ਮਾਣੂਕੇ ਗਿੱਲਾਂ ਵਾਲਾ ਜੀ, ਟਾਂਡਾ ਰਾਮ ਸਾਹਿਬ ਦੀ।